ਸ਼ਨੀਵਾਰ ਨੂੰ ਅਟਾਰੀ ਵਾਹਗਾ ਸਰਹੱਦ ਜ਼ਰੀਏ ਪਾਕਿਸਤਾਨ ਦੇ 5 ਸਾਲਾ ਬੱਚੇ ਨੂੰ ਪਾਕਿਸਤਾਨ ਰਹਿੰਦੀ ਉਸ ਦੀ ਮਾਂ ਕੋਲ ਪਹੁੰਚਾ ਦਿੱਤਾ ਗਿਆ। ਇਫਤਿਖਾਰ ਅਹਿਮਦ ਨਾਮੀ ਬੱਚਾ ਉਸ ਦੇ ਪਿਤਾ ਵੱਲੋਂ 1 ਸਾਲ ਪਹਿਲਾਂ ਕਥਿਤ ਤੌਰ ਤੇ ਜ਼ਬਰਦਸਤੀ ਭਾਰਤ ਲਿਆਂਦਾ ਗਿਆ ਸੀ। ਉਸ ਦਾ ਪਿਤਾ ਜੰਮੂ ਕਸ਼ਮੀਰ 'ਚ ਰਹਿੰਦਾ ਹੈ। ਭਾਰਤੀ ਅਥਾਰਟੀਜ਼ ਦੀ ਮਦਦ ਨਾਲ ਉਸ ਨੂੰ ਮੁੜ ਪਾਕਿਸਤਾਨ ਭੇਜ ਦਿੱਤਾ ਗਿਆ ਹੈ। ਪਾਕਿਸਤਾਨ ਹਾਈ ਕਮਿਸ਼ਨਰ ਨੇ ਭਾਰਤ ਸਰਕਾਰ ਦੇ ਇਸ ਸਹਿਯੋਗ ਦੀ ਸ਼ਲਾਘਾ ਕੀਤੀ। ਮਾਰਚ 2016 'ਚ ਇਫਤਿਖਾਰ ਦਾ ਪਿਤਾ ਗੁਲਜ਼ਾਰ ਅਹਿਮਦ, ਜੋ ਕਿ ਜੰਮੂ ਕਸ਼ਮੀਰ ਦੇ ਗੰਦਰਬਲ ਜ਼ਿਲ੍ਹੇ ਦਾ ਰਹਿਣ ਵਾਲਾ ਹੈ, ਉਸ ਨੂੰ ਭਾਰਤ ਲੈ ਆਇਆ ਸੀ। ਗੁਲਜ਼ਾਰ ਨੇ ਆਪਣੀ ਪਤਨੀ ਨੂੰ ਕਥਿਤ ਤੌਰ ਤੇ ਝੂਠ ਬੋਲਿਆ ਕਿ ਉਹ ਬੱਚੇ ਨੂੰ ਵਿਆਹ ਤੇ ਲਿਜਾ ਰਿਹਾ ਹੈ। ਫਿਰ ਉਸ ਨੂੰ ਪਹਿਲਾਂ ਦੁਬਈ ਲੈ ਗਿਆ ਤੇ ਫਿਰ ਭਾਰਤ ਲੈ ਆਇਆ। ਪਾਕਿਸਤਾਨ ਦੀ ਰਹਿਣ ਵਾਲੀ ਬੱਚੇ ਦੀ ਮਾਂ ਰੋਹਿਨਾ ਕਿਆਨੀ ਨੇ ਉਸ ਦੀ ਕਸਟਡੀ ਲਈ ਭਾਰਤੀ ਅਦਾਲਤ ਵਿੱਚ ਕੇਸ ਦਰਜ ਕਰਵਾਇਆ ਸੀ। ਪਾਕਿਸਤਾਨ ਹਾਈ ਕਮਿਸ਼ਨ ਨੇ ਵੀ ਕੇਸ ਦੀ ਪੈਰਵੀ ਕੀਤੀ ਅਤੇ ਇਹ ਸਾਬਿਤ ਹੋਇਆ ਕਿ ਇਫਤਿਖਾਰ ਪਾਕਿਸਤਾਨੀ ਨਾਗਰਿਕ ਹੈ। ਮਈ 2016 'ਚ ਕੇਸ ਦਾ ਫੈਸਲਾ ਆ ਗਿਆ ਸੀ, ਪਰ ਸਰਹੱਦ ਤੇ ਤਣਾਅ ਕਾਰਨ ਮਾਂ ਨੂੰ ਆਪਣੇ ਬੱਚੇ ਦੀ ਕਸਟਡੀ ਮਿਲਣ ਵਿੱਚ ਦੇਰੀ ਹੋ ਗਈ।